ਘਰ ਵੇ, ਮੇਰਾ ਮਾਝੇ ਮਾਝੇ ਦੇ ਜੱਟ ਬੁਰੇ ਸੁਣੀ ਦੇ, ਮੱਝਾਂ ਨੂੰ ਬਾਂਦੇ ਖਲ ਵੇ। ਖਲ ਤਾਂ ਸਾਤੋਂ ਕੁੱਟੀ ਨਾ ਜਾਵੇ, ਗੁੱਤੋਂ ਲੈਂਦੇ ਫੜ ਵੇ। ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰੇ ਉੱਡੇ ਹਾਂ ਮਹਿਲਾਂ ਵਾਲੇ ਘਰ ਵੇ, ਹਾਂ ਮਹਿਲਾਂ ਵਾਲੇ ਘਰ ਵੇ, ਹਾਂ ਮਹਿਲਾਂ ਵਾਲੇ ਘਰ ਵੇ। ਨੀ ਮੈਨੂੰ ਤਾਂ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ, ਤੇਰੀ ਮਾਂ ਵੇ ਦੈਗੜੀ ਮੇਰੇ ਪਲੰਗ ਤੇ ਲੈ, ਤੇਰੀ ਮਾਂ ਵੇ ਮੇਰੇ ਪਲੰਗ ਤੇ ਲੇਟੇ, ਹਾਂ ਮੇਰੇ ਪਲੰਗ ਤੇ ਲੇਟੇ, ਹਾਂ ਮੇਰੇ ਪਲੰਗ ਤੇ ਲੇਟੇ, ਹਾਂ ਮੇਰੇ ਪਲੰਗ ਤੇ ਲੇਟੇ। ਬਸ।